ਲੈਤਾ ਹੋਇਆ ਹੋ ਗਿਆ ਤੇ ਨੂੰ ਵੱਧ ਪਤਾ ਕਿ ਆਫਸਰਸ ਐਂਡ ਟੈਕਨੀਕਲ ਟੀਮ ਨੂੰ ਉਹਨਾਂ ਨੂੰ ਇਤਲਾਹ ਮਿਲਨੀ ਸੀਗੀ ਕਿ ਇੱਥੇ ਕੁਝ ਕ੍ਰਿਮੀਨਲਸ ਹੈਗੇ ਜਿਹਨਾਂ ਨੂੰ ਮੈਂ ਬਸ ਤੇ ਬਾਕੀ ਦਾ ਸਰਖਾ ਹੁਣ ਠੀਕ ਕਰਦੇ ਹੋ ਕੋਲੋ ਬਈ ਮਦਰ ਨੂੰ ਸਾਰੇ ਕੋੜੇ ਇੱਕ ਮਿੰਟ ਸਾਰ ਇੱਕ ਮਿੰਟ ਠੀਕ ਹੈ ਜੀ ਥੈਂਕ ਯੂ ਸੋ ਇੱਕ ਮਿੰਟ ਵੀਰ ਇੱਕ ਮਿੰਟ ਬਸ ਠੀਕ ਹੈ ਨਾ ਟਵਿੱਟਰ ਨਿਰਮਿਤ ਇੱਕ ਮਿੰਟ 오, 마, 로, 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 ਸਰ ਵੇਟ ਕਰ ਲਿਓ ਇੱਕ ਮਿੰਟ ਚਲੋ ਜੀ ਇਹ ਜੀ ਇਹ ਸਾਡਾ ਵਾਚਾ ਦੱਸੋ ਅਸੀਂ ਜਾਣ ਨੂੰ ਕਰਦੇ ਹਾਂ ਪਾਣੀ ਦੱਸੋ ਕੀ ਕਰਨਾ ਜਿਹੜਾ ਜਿਹੜਾ ਬਣਿਆ ਹੈਗਾ ਜੀ ਬਰਨਾਲਾ ਪੁਲਿਸ ਨੂੰ ਇੱਕ ਹੋਰ ਅੱਛੀ ਉਪਲਬਧੀ 90 ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਇਨਚਾਰਜ ਸੀ ਇੰਸਪੈਕਟਰ ਬਲਜੀਤ ਸਿੰਘ ਉਹਨਾਂ ਦੀ ਟੀਮ ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ ਉਹਨਾਂ ਨੂੰ ਇੱਕ ਤਲਾਸ਼ ਤੇ ਕੰਮ ਕਰਦੇ ਹੋਏ ਐਚਯੂ ਉਪਲਬਧਦੀ ਮਿਲੀ ਜਿਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੂਬੀ ਕਰਕੇ ਹੈਗਾ ਜਿਹਦੇ ਤੇ ਪਹਿਲਾਂ ਵੀ ਕਈ ਐਫਆਇਰਸ ਲੌਂਚਡ ਹੈ ਉਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਭਈ ਇਹਦੇ ਕੋਲ ਅਸਲਾ ਹੋ ਸਕਦਾ ਜਦੋਂ ਅਸੀਂ ਐਫਆਇਰ ਲੌਂਚ ਕਰਕੇ ਹੈਂ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ ਬਤੀ ਬੋਰ ਦਾ ਕੰਟਰੀ ਮੇਡ ਵੈਪਨ ਮਿਲੇ ਐਂਡ ਟੂ ਲਾਈਵ ਕਾਰਟ੍ਰੇਜਸ ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ ਜਿਨੇ ਕੀ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਈ ਸੀਗੇ ਵੈਪਨਸ ਜਦੋਂ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਂਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵੌਂਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ ਇਹਨੂੰ ਤਿੰਨ ਵੈਪਨ ਉਹਨੇ ਕਿ ਕਰਾਈ ਲਿਫਟ ਕਰਾਈ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ ਜਿਹਦੇ ਵਿੱਚ ਕੀ ਇੱਕ ਜਿੱਦਾਂ ਤੁਹਾਨੂੰ ਸ਼ੋ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ ਉਹਦੇ ਦੋ ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇਡ 30 ਬੋਰ ਵੈਪਨ ਹੈਗਾ ਐਂਡ ਉਹਦੇ ਵੀ ਦੋ ਲਾਈਵ ਕਾਰਟ੍ਰਿਜਸ ਸੋ ਟੋਟਲ 3 ਵੈਪਨਸ ਐਂਡ 6 ਲਾਈਵ ਕਾਰਟ੍ਰਿਜਸ ਹੈਵ ਬੀਨ ਰਿਕਵਰਡ ਐਂਡ ਦੋ ਅਕਿਊਜ਼ਡ ਈਐਸਸੀ ਫੜੇ ਹੈਗੇ ਜੋ ਕਿ ਸ਼ੁਭਮ ਹੈਗਾ ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਸਤ ਐਫਆਈਆਰ ਪਹਿਲਾਂ ਹੀ ਲੌਜਡ ਹੈ ਜੋ ਕਿ ਲੜਾਈ ਝਗੜਿਆਂ ਦੀ 30307 ਦੀ ਵੀ ਐਫਆਈਆਰ ਐਂਡ ਡੀਪੀਐਸ ਐਂਡ ਆਰਮਜ਼ ਐਕਟ ਦੀ ਹੈਗੀ ਐਂਡ ਜਸਦੇਵ ਸਿੰਘ ਔਰ ਜੱਸੀ ਔਰ ਪੈਂਚਰ ਜਿਹੜਾ ਹੈਗਾ ਇਹਦੇ ਤੇ ਵੀ 19 ਐਫਆਇਰਸ ਲੋਜਡ ਹੈ ਮੇਨਲੀ ਇਹ ਵੀ ਐਕਸਟਰਸ਼ਨ ਦੀ 307 ਲੜਾਈ ਝਗੜੇ ਨਾਂਮਜ਼ ਐਫਆਇਰਸ ਹੈ ਤਾਂ ਐਸ ਯੂ ਕੈਨ ਮੇਕ ਆਊਟ ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ ਇਹਨਾਂ ਨੂੰ ਗ੍ਰਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸੀਪੇਟ ਕਰਦੇ ਆ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋ ਦੇਣਗੇ ਨਾ ਸਬੰਧ ਹੈਗੇ ਸਰ ਕੋਲ ਦੇਖੋ ਹਾਲ ਕੀ ਖੜੀ ਇਨਵੈਸਟੀਗੇਸ਼ਨਸ ਹੋ ਰਹੀਆਂ ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰਡ ਤੇ ਹੈਗੇ ਹੀ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗੀ ਰਿਹਾ ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਆ ਹੋਰ ਵੀ ਰਿਕਵਰੀ ਹੋਣ ਦੀ ਉਮੀਦ ਹੈ ਕਿ ਸਾਨੂੰ ਕੋਈ ਮਨਸਾ ਲੱਗਦਾ ਸੀ ਜਿਵੇਂ ਇੱਥੇ ਕੋਈ ਬਾਰਦਾਤ ਕਰ ਦੇਖੋ ਜੀ ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ ਆਰਮਜ਼ ਐਕਟ ਦੇ ਪਹਿਲਾਂ ਵੀ ਪਰਚੇ ਦਰਜ ਹੈ ਤਾਂ ਇਹ ਡੈਫੀਨਿਟਲੀ ਜੋ ਵੈਪਨ ਇਨਰ ਨੇ ਇੱਥੇ ਹੀ ਖੱਟੇ ਕੀਤੇ ਹੋਏ ਸੀਗੇ ਤਿੰਨ ਵੈਪਨ ਸੋਫਿਸਟੀਗੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ ਤੇ ਡੈਫੀਨਿਟਲੀ ਕੋਈ ਕ੍ਰਾਈਮ ਕਰਨਾ ਸੀਗਾ ਬਟ ਹਾਲ ਕੀ ਘੜੀ ਕੋ ਪਾਰਟਿਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਸਰ ਫੌਰਨ ਮੇਡ ਪਿਸਟਲ ਦਾ ਫੜੇ ਜਾਣਾ ਜ਼ਾਰ ਕਰਦਾ ਕਿ ਕੋਈ ਪ੍ਰੋਫੈਸ਼ਨਲ ਗੈਂਗਸਟਰ ਕੋਈ ਗੈਂਗ ਜਿਹੜਾ ਹੈ ਕੋਈ ਇਦਾਂ ਦੀ ਇਨਕੁਆਇਰੀ ਜੀ ਡੈਫੀਨਿਟਲੀ ਅਸੀਂ ਇਨਾਤੇ ਜੋ ਬੰਦੇ ਸੈਕਸ਼ਨ ਹੈ ਜੋ ਆਰਗੇਨਾਈਜ਼ਡ ਕ੍ਰਾਈਮ ਦੇ ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਤੇ ਸਰ ਰਿਮਾਂਡ ਵਗੈਰਾ ਜੀ ਕੋਈ ਨਵਾਂ ਗੈਂਗ ਬਰਨਾਲੇ ਦੇ ਵਿੱਚ ਪੰਪਨ ਦੇ ਲੱਗਦੇ ਚਾਂਸ ਹੈ ਹਿਸਾਬ ਸੇ ਨਹੀਂ ਜੀ ਐਦਾਂ ਕੋਈ ਗੈਂਗ ਦਾ ਨਵੇਂ ਪੰਪਨ ਤੋਂ ਅਸੀਂ ਨਹੀਂ ਦੇਵਾਂਗੇ ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ ਇਹਨਾਂ ਦੇ ਕੋਈ ਹੋਰ ਮੈਂਬਰ ਹੈ ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਸਰ ਰਿਮਾਂਡ ਵਗੈਰਾ ਜੀ ਹਾਂਜੀ ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦਾ 2 ਦਿਨ ਦਾ ਲਿਆ ਸੀਗਾ ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ ਸਾਡੇ ਕੋਲ ਹੈਗੇ ਹਾਲੇ thank you, thank you.